ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਖਜਿੰਦਰ ਕੌਰ ਮਾਨ ਬੁਟੀਕ ਭੈਣੀ ਮਹਿਰਾਜ ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਆ। ਜਿਨ੍ਹਾਂ ਨੇ ਹਜੇ ਤੱਕ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਉਹ ਵੀ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਨਾਲ ਦੀ ਨਾਲ ਸਾਈਡ ਤੇ ਜੋ ਬੈਲ ਆਈਕਨ ਹੈ, ਉਹਨੂੰ ਵੀ ਦਬਾ ਲਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਅੱਜ ਦਿਖਾਉਣ ਜਾ ਰਹੇ ਹਾਂ ਆਪਾਂ ਫਰਾਕ ਸੂਟ, ਨਾਲ ਇਹਦੇ ਲਹਿੰਗਾ ਬਣਾਇਆ ਹੋਇਆ ਹੈਗਾ, ਦੇਖ ਸਕਦੇ ਹੋ। ਲਾਈਟ ਪੀਚ ਜੇ ਕਲਰ ਦਾ ਇਹ ਸੂਟ ਹੈ। ਜਿਹੜੀ ਇਹ ਫਰੋਕ ਹੈ, ਪੀਚ ਕਲਰ ਦੀ ਹੈ। ਇਸ ਤਰ੍ਹਾਂ ਇਹਦਾ ਫਲੇਅਰ ਦੇਖ ਸਕਦੇ, ਇਹ ਪੂਰੇ ਹੈਵੀ ਬਣਾਈ ਗਈ ਹੈ। ਇਸ ਤਰ੍ਹਾਂ ਇਹਦੇ ਲਟਕਣ ਲਗਾਏ ਗਏ ਨੇਗੇ ਤੇ ਸਾਈਡ ਤੇ ਜਿੱਪ ਲਗਾਈ ਹੈ ਇਸ ਤੇ। ਦੇਖ ਸਕਦੇ ਹੋ ਇਹ ਕਿੰਨਾ ਸੋਹਣੀ ਬਣ ਕੇ ਫਰੋਕ ਰੈਡੀ ਹੋਈ ਹੈਗੀ। ਆ ਇਹਦੇ ਨਾਲ ਲਹਿੰਗਾ ਹੈਗਾ, ਕਲੀਆਂ ਵਾਲਾ ਲਹਿੰਗਾ ਬਣਾਇਆ ਗਿਆ ਹੈਗਾ। ਆ ਇਹਦਾ ਦੁਪੱਟਾ ਹੈਗਾ, ਦੇਖ ਸਕਦੇ ਹੋ ਜੀ। ਦੁਪੱਟੇ ਤੇ ਪੇਂਟ ਕਰਾ ਕੇ ਫਿਰ ਵਰਕ ਕੀਤਾ ਗਿਆ ਹੈਗਾ। ਵਰਕ ਦੇਖ ਸਕਦੇ ਹੋ, ਪੂਰੀ ਸਫਾਈ ਨਾਲ ਕੀਤਾ ਗਿਆ, ਸਾਰਾ ਪੇਂਟ ਵੀ ਬਹੁਤ ਵਧੀਆ ਕੀਤਾ ਗਿਆ ਹੈਗਾ। ਆ ਇਹਦੇ ਲੈਸ ਲਗਾਈ ਗਈ ਹੈ ਲਟਕਣਾ ਵਾਲੀ। ਆ ਦੇਖ ਸਕਦੇ ਹੋ ਦੁਪੱਟਾ ਕਿੰਨਾ ਸੋਹਣਾ ਬਣ ਕੇ ਰੈਡੀ ਹੋਇਆ ਹੈਗਾ। ਜਿਹਨੇ ਵੀ ਇਦਾਂ ਦੇ ਸੂਟ ਰੈਡੀ ਕਰਵਾਉਣੇ ਨੇਗੇ, ਤਾਂ ਜੋ ਸਾਡਾ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਉਹਦੇ ਉੱਪਰ ਤੁਸੀਂ ਆਪਣਾ ਆਰਡਰ ਦੇ ਸਕਦੇ ਹੋਗੇ। ਜਾਂ ਕੋਈ ਵੀ ਡਰੈਸ ਰੈਡੀ ਕਰਵਾਉਣੀ ਹੈ, ਜਾਂ ਕੋਈ ਸੂਟ ਰੈਡੀ ਕਰਾਉਣਾ, ਜਾਂ ਲਹਿੰਗਾ ਚੋਲੀ ਰੈਡੀ ਕਰਾਉਣੀ ਹੈ, ਜਿੱਦਾਂ ਦਾ ਚਾਹੋ ਤੁਸੀਂ ਉੱਦਾਂ ਦੀ ਸਟਿਚਿੰਗ ਕਰਵਾ ਕੇ ਲੈ ਸਕਦੇ ਹੋ, ਉੱਦਾਂ ਦਾ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ, ਜਿੱਦਾਂ ਦਾ ਵਰਕ ਚਾਹੋ ਉੱਦਾਂ ਦਾ ਵਰਕ ਕਰਵਾ ਕੇ ਲੈ ਸਕਦੇ ਹੋਗੇ। ਇਹ ਡਰੈਸ ਦੇਖ ਸਕਦੇ ਹੋ ਤੁਸੀਂ ਵੀ ਕਿੰਨੀ ਸੋਹਣੀ ਰੈਡੀ ਹੋਈ ਹੈਗੀ, ਆਹ ਦੇਖ ਸਕਦੇ ਹੋ।
ਦੇਖੋ ਜੀ, ਇਹ ਕਿੰਨਾ ਸੋਹਣਾ ਬਣ ਕੇ ਰੈਡੀ ਹੋਇਆ ਹੈਗਾ। ਜਿੱਦਾਂ ਦੀ ਚਾਹੋ ਤੁਸੀਂ ਉਦਾਂ ਦੀ ਡਰੈਸ ਤਿਆਰ ਕਰਵਾ ਕੇ ਸਾਥੋਂ ਲੈ ਸਕਦੇ ਹੋਗੇ, ਜਾਂ ਇਦਾਂ ਦੀ ਵੀ ਕੋਈ ਡਰੈਸ ਤੁਸੀਂ ਰੈਡੀ ਕਰਵਾਉਣੀ ਹੈ ਤਾਂ ਕਰਵਾ ਸਕਦੇ ਹੋ, ਪਰ ਟਾਈਮ ਇਹਦੇ ਤੇ ਜ਼ਰੂਰ ਜ਼ਿਆਦਾ ਲੱਗਦਾ ਹੈਗਾ, ਵੀ ਟਾਈਮ ਥੋੜਾ ਨਾ ਹੋਵੇ, ਵੀ ਸਾਨੂੰ ਪਹਿਲਾਂ ਹੀ ਆਰਡਰ ਦੇ ਸਕਦੇ ਹੋ ਤੁਸੀਂ, ਵੀ ਜਿਵੇਂ ਆਪਣੀ ਕੋਈ ਮੈਰਿਜ ਹੈ ਉਹ ਤੋਂ ਪਹਿਲਾਂ ਆਰਡਰ ਦਿਓ, ਕਿਉਂਕਿ ਇਹਦੇ ਤੇ ਟਾਈਮ ਬਹੁਤ ਲੱਗਦਾ, ਦੁਪੱਟਾ ਟਾਈਮ ਬਹੁਤ ਲਵਾਉਂਦਾ ਹੈਗਾ, ਕਿਉਂਕਿ ਪਹਿਲਾਂ ਪੇਂਟ ਹੁੰਦਾ ਹੈਗਾ, ਫਿਰ ਇਹਦੇ ਤੇ ਹਰ ਇੱਕ ਫਲਾਵਰ ਦੇ ਉੱਪਰ ਫਿਨਿਸ਼ਿੰਗ ਦਿੱਤੀ ਜਾਂਦੀ ਹੈਗੀ। ਦੇਖੋ, ਇਸ ਤਰ੍ਹਾਂ ਵਰਕ ਕੀਤਾ ਜਾਂਦਾ ਹੈਗਾ। ਆਹ ਦੇਖੋ, ਦੇਖ ਸਕਦੇ ਹੋ, ਸਾਰਾ ਵਰਕ ਪੂਰੀ ਸਫਾਈ ਨਾਲ ਕੀਤਾ ਗਿਆ ਹੋਇਆ ਹੈਗਾ। ਇਹ ਨਹੀਂ ਹੈਗਾ ਵੀ ਕੋਈ ਸਫਾਈ ਨਾ ਹੋਵੇ ਵਰਕ ਦੇ ਵਿੱਚ, ਪੂਰੀ ਫਿਨਿਸ਼ਿੰਗ ਹੈ। ਆਹ ਜਿਹੜੀ ਲੈਸ ਲੱਗੀ ਵੀ ਹੈ, ਇਹ ਵੀ ਤੁਸੀਂ ਆਪਦੇ ਅਕੋਰਡਿੰਗ ਕਿੱਦਾਂ ਦੀ ਵੀ ਲਵਾ ਸਕਦੇ ਹੋਗੇ। ਜਿੱਦਾਂ ਦਾ ਚਾਹੋ ਵੀ ਉਦਾਂ ਦਾ ਪੇਂਟ। ਜੇ ਤੁਸੀਂ ਜ਼ਿਆਦਾ ਇਹਨੂੰ ਹਲਕਾ ਕਰਵਾਉਣਾ ਚਾਹੁੰਦੇ ਹੋਗੇ, ਵੀ ਜੇ ਆਪਾਂ ਨੂੰ ਇਹ ਜ਼ਿਆਦਾ ਕੋਸਟਲੀ ਪੈਂਦਾ ਹੈਗਾ, ਵੀ ਜੇ ਤੁਸੀਂ ਆਪਾਂ ਇਹਨੂੰ ਜ਼ਿਆਦਾ ਹਲਕਾ ਕਰਵਾਉਣਾ ਚਾਹੁੰਦੇ ਹੋ ਤਾਂ ਇਦੋਂ ਹਲਕਾ ਵਰਕ ਕਰਵਾ ਸਕਦੇ ਹੋਗੇ, ਤੇ ਜੇ ਇਦੋਂ ਹੈਵੀ ਕਰਾਉਣਾ ਚਾਹੁੰਦੇ ਹੋ ਤਾਂ ਸਾਈਡ ਪੱਟੀ ਵੀ ਲਗਵਾ ਕੇ ਲੈ ਸਕਦੇ ਹੋਗੇ, ਵੀ ਸਾਈਡ ਤੇ ਪੱਟੀ ਤੇ ਵੀ ਵਰਕ ਕਰਿਆ ਹੋਇਆ ਹੁੰਦਾ ਹੈਗਾ। ਇਹ ਦੁਪੱਟਾ ਵੀ ਬਹੁਤ ਹੈਵੀ ਰੈਡੀ ਹੋਇਆ ਹੈਗਾ, ਵਰਕ ਇਹਦਾ ਬਹੁਤ ਹੈਵੀ ਹੈਗਾ, ਦੇਖ ਸਕਦੇ ਹੋ। ਜਿਹਨੂੰ ਵੀ ਇਦਾਂ ਦੇ ਸੂਟ ਪਸੰਦ ਨੇਗੇ, ਵੀ ਉਦਾਂ ਦੇ ਵੀ ਰੈਡੀ ਕਰਵਾਉਣੇ ਨੇ, ਉਦਾਂ ਦੇ ਰੈਡੀ ਕਰਵਾ ਕੇ ਲੈ ਸਕਦੇ ਹੋ। ਜਿੱਦਾਂ ਦਾ ਵਰਕ ਚਾਹੋ ਉਦਾਂ ਦਾ ਵਰਕ ਕਰਵਾ ਕੇ ਲੈ ਸਕਦੇ ਹੋ। ਵੀ ਜਾਂ ਕੋਈ ਤੁਸੀਂ ਬਾਗ ਵਗੈਰਾ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਬਾਗ ਵਗੈਰਾ ਵੀ ਰੈਡੀ ਕਰਵਾ ਕੇ ਲੈ ਸਕਦੇ ਹੋ, ਜਾਂ ਫੁਲਕਾਰੀਆਂ ਜਾਂ ਟੂਲ ਦੀਆਂ ਫੁਲਕਾਰੀਆਂ, ਜਿੱਦਾਂ ਦਾ ਚਾਹੋ ਉਦਾਂ ਦਾ ਤੁਸੀਂ ਵਰਕ ਕਰਵਾ ਕੇ ਸਾਥੋਂ ਲੈ ਸਕਦੇ ਹੋ। ਧੰਨਵਾਦ।